ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor mela channel 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ, ਟਰਾਲੀ ਵਿਕਾਊ ਹੈ ਜੀ 18.5 ਬਾਏ 7 ਦੀ, 2025 model, laser cutting bed, area Jalandhar Hoshiarpur road, ਸ਼ਾਮ 84, ਰੇਲ ਦਾ ਹਿੱਸਾ, ਡਬਲ ਟਾਇਰ, ਰੇਟ 2,96,000। 79738 66162 ਇਸ ਨੰਬਰ ਤੇ ਫੋਨ ਕਰਕੇ 18.5 ਬਾਏ 7 ਦੀ ਟਰਾਲੀ ਤੁਸੀਂ 2,96,000 ਚ ਖਰੀਦ ਸਕਦੇ ਹੋ। ਪਰਾਲੀ ਚੱਕਣ ਵਾਲਾ ਲੋਡਰ ਵਿਕਾਊ ਹੈ ਜੀ, ਏਰੀਆ ਪਿੰਡ ਦਿਆਲਪੁਰਾ ਮਿਰਜ਼ਾ ਬਠਿੰਡਾ, 2024 ਮਾਡਲ ਹੈ ਜੀ, 20 ਦਿਨ ਚੱਲਿਆਗਾ, ਰੇਟ 1,80,000। ਇੱਕ ਇਹਨਾਂ ਵੀਰਾਂ ਕੋਲੇ ਟੈਂਕੀ ਵੀ ਵਿਕਾਊ ਹੈ, ਡੀਜ਼ਲ ਦੀ ਟੈਂਕੀ ਹੈ, ਤੁਸੀਂ ਅੱਗੇ ਵੀਡੀਓ 'ਚ ਦੇਖ ਸਕਦੇ ਹੋ ਜੀ, 1500 ਲੀਟਰ ਦੀ ਹੈ, ਰੇਟ ਹੈ ਜੀ 45,000। ਖਰੀਦਣ ਦੇ ਲਈ ਤੁਸੀਂ ਨੰਬਰ ਨੋਟ ਕਰ ਲਓ ਜੀ 9417045375। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਲੋਡਰ ਅਤੇ ਡੀਜ਼ਲ ਟੈਂਕੀ ਦੋਨੇ ਚੀਜ਼ਾਂ ਨੂੰ ਖਰੀਦ ਸਕਦੇ ਹੋ। ਦੋਨਾਂ ਦੀ ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੀ। ਵੱਡਾ ਥ੍ਰੈਸ਼ਰ ਵਿਕਾਊ ਆ, 2021 ਮਾਡਲ ਹੈ ਜੀ, 3,80,000 ਰੁਪਏ ਰੇਟ ਰੱਖਿਆ ਗਿਆ। ਏਰੀਆ ਜੀ ਲੂਨੀਆ, ਅਨੂਪਗੜ੍ਹ, ਗੰਗਾਨਗਰ। ਤੇ ਤੁਸੀਂ ਕੰਡੀਸ਼ਨ ਵੀਡੀਓ 'ਚ ਦੇਖ ਸਕਦੇ ਹੋ, ਇਸ ਨੇ ਬਹੁਤ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ ਹੋਈ ਹੈ ਜੀ। 9828355023 ਇਸ ਨੰਬਰ ਤੇ ਫੋਨ ਕਰਕੇ ਵੱਡਾ ਥ੍ਰੈਸ਼ਰ ਤੁਸੀਂ ਖਰੀਦ ਸਕਦੇ ਹੋ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਨੂੰ ਮਿਲ ਸਕੇ। 8 ਕਿੱਲਿਆਂ ਚੋਂ 3-3 ਫੁੱਟ ਮਿੱਟੀ ਸੇਲ ਕਰਨੀ ਹੈ ਜੀ। ਏਰੀਆ ਪਿੰਡ ਰੋੜੀ ਕਪੂਰਾ, ਜੈਤੋ, ਫਰੀਦਕੋਟ। ਜੇਕਰ ਕਿਸੇ ਵੀ ਵੀਰ ਨੇ ਮਿੱਟੀ ਖਰੀਦਣੀ ਹੋਵੇ ਤਾਂ ਨੰਬਰ ਨੋਟ ਕਰ ਲਓ ਜੀ 99146 58039। ਇਸ ਨੰਬਰ ਤੇ ਫੋਨ ਕਰਕੇ ਤੁਸੀਂ 8 ਕਿੱਲਿਆਂ ਚੋਂ 3-3 ਫੁੱਟ ਮਿੱਟੀ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ। ਟਰਾਲਾ ਵਿਕਾਊ ਹੈ ਜੀ, 14 ਬਾਏ 7 ਦਾ ਟਰਾਲਾ ਜੀ, ਏਰੀਆ ਪਿੰਡ ਆਲੂਪੁਰ, ਸਰਦੂਲਗੜ੍ਹ, ਮਾਨਸਾ। ਜਹਾਜ਼ੀ ਫਰਸ਼, ਟਾਇਰ 50%, ਬੇਦਾਗ ਟਾਇਰ ਨੇ ਜੀ, 285 ਰੇਟ ਰੱਖਿਆ ਗਿਆ, ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। 7357501100, 7357501100 ਇਸ ਨੰਬਰ ਤੇ ਫੋਨ ਕਰਕੇ 14 ਬਾਏ 7 ਦਾ ਟਰਾਲਾ ਤੁਸੀਂ 2,85,000 ਦੇ ਵਿੱਚ ਖਰੀਦ ਸਕਦੇ ਹੋ। 35 ਬਾਏ 70 ਦਾ ਸ਼ੈੱਡ ਦਾ ਸਾਰਾ ਸਮਾਨ ਵਿਕਾਊ ਆ ਤੇ ਲੱਕੜ ਦੇ ਕਾਊਂਟਰ ਵੀ ਵਿਕਾਊ ਨੇ ਜੀ। ਏਰੀਆ ਪਿੰਡ ਡਸਕਾ, ਸੰਗਰੂਰ। 35 ਬਾਏ 70 ਸ਼ੈੱਡ ਦਾ ਸਮਾਨ ਤੇ ਲੱਕੜ ਦੇ ਕਾਊਂਟਰ ਵੀ ਵਿਕਾਊ ਨੇ। ਏਰੀਆ ਪਿੰਡ ਡਸਕਾ ਸੰਗਰੂਰ, ਨੇੜੇ ਬਰੇਟਾ। 75040 65000 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਸਾਰਾ ਸਮਾਨ ਹੈ ਜਿਹੜਾ ਖਰੀਦ ਸਕਦੇ ਹੋ। ਰੇਟ ਮੌਕੇ ਤੇ ਦੱਸਿਆ ਜਾਊਗਾ ਜੀ, ਤੁਸੀਂ ਇਸ ਨੰਬਰ ਤੇ ਫੋਨ ਕਰਕੇ ਸਾਰਾ ਸਮਾਨ ਖਰੀਦ ਸਕਦੇ ਹੋ।
ਟਰਾਲੀ ਵਿਕਾਊ ਹੈ ਜੀ, 11 ਬਾਈ 6.6 ਦੀ ਟਰਾਲੀ ਹੈ, 2025 ਮਾਡਲ ਹੈ ਜੀ, 1,27,000 ਰੁਪਏ ਰੇਟ ਰੱਖਿਆ ਗਿਆ। ਏਰੀਆ ਭਵਾਨੀਗੜ੍ਹ। 98774 98880, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀਆਂ ਮਸ਼ੀਨਰੀਆਂ, ਜ਼ਮੀਨ, ਪਲਾਟ, ਕੋਠੀਆਂ, ਘਰ ਵੇਚਣਾ ਚਾਹੁੰਦੇ ਹੋ ਤਾਂ ਸਾਡਾ ਨੰਬਰ ਨੋਟ ਕਰ ਲਓ ਜੀ। ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ, 9877988446। ਇਸ ਨੰਬਰ ਤੇ ਇੱਕ ਵਧੀਆ ਵੀਡੀਓ ਬਣਾ ਲਓ 5-7 ਮਿੰਟਾਂ ਦੀ ਫੁੱਲ ਸਕਰੀਨ ਦੀ, ਉਸ ਤੋਂ ਬਾਅਦ ਤੁਸੀਂ ਸਾਨੂੰ ਭੇਜ ਸਕਦੇ ਹੋ। i10 Magna ਗੱਡੀ ਵਿਕਾਊ ਆ, 2009 ਮਾਡਲ ਹੈ ਜੀ, ਪਾਸਿੰਗ 2029 ਤੱਕ ਹੈ ਜੀ, 80% ਟਾਇਰ ਨੇ, ਰੇਟ 1,45,000, ਏਰੀਆ ਝਨਾਰਥਲ ਬਠਿੰਡਾ। ਇੱਕ ਇਹਨਾਂ ਵੀਰਾਂ ਕੋਲੇ ਸਕਾਰਪੀਓ ਗੱਡੀ ਵੀ ਵਿਕਾਊ ਹੈ ਜੀ, ਗੱਡੀ 2004 ਮਾਡਲ ਹੈ ਜੀ, ਪਾਸਿੰਗ 27 ਤੱਕ ਹੈ ਜੀ, 80% ਟਾਇਰ ਨੇ, ਰੇਟ 1,45,000 ਰੁਪਏ ਡਿਮਾਂਡ ਹੈ। 80% ਟਾਇਰ ਨੇ, 1,45 ਡਿਮਾਂਡ ਹੈ ਜੀ। 9592132536 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋਨੇ ਗੱਡੀਆਂ ਇਸ ਵੀਰ ਦੇ ਖਰੀਦ ਸਕਦੇ ਹੋ। ਸਵਿਫਟ ਗੱਡੀ ਵਿਕਾਊ ਹੈ ਜੀ, ਐਨਓਸੀ ਦੇਣਗੇ, 2015 ਮਾਡਲ ਹੈ, 3,10,000 ਰੇਟ ਰੱਖੇ, ਏਰੀਆ ਜੱਸੀ ਬਾਗਵਾਲੀ ਬਠਿੰਡਾ। 9518844836 ਇਸ ਨੰਬਰ ਤੇ ਫੋਨ ਕਰਕੇ ਸਵਿਫਟ ਗੱਡੀ 2015 ਮਾਡਲ 3,10,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਜੱਸੀ ਬਾਗਵਾਲੀ ਬਠਿੰਡਾ ਏਰੀਆ ਦੇ ਵਿੱਚ ਇਹ ਗੱਡੀ ਖੜੀ ਹੈ, ਤੁਸੀਂ ਜਾ ਕੇ ਇਸ ਨੰਬਰ ਤੇ ਕਾਲ ਕਰਕੇ ਗੱਡੀ ਬਾਰੇ ਸਾਰੀ ਜਾਣਕਾਰੀ ਲੈ ਕੇ ਗੱਡੀ ਨੂੰ ਖਰੀਦ ਸਕਦੇ ਹੋ। 60 ਫਾਰਮ ਟਰੈਕ ਟਰੈਕਟਰ ਵਿਕਾਊ ਹੈ ਜੀ, 1999 ਮਾਡਲ ਹੈ, HR number ਹੈ ਜੀ, ਇੰਜਨ ਗੇਅਰ ਲਿਫਟ ਦਾ ਓਕੇ ਹੈ, 1,25,000 ਰੁਪਏ ਰੇਟ ਰੱਖੇ ਗਏ ਜੀ, ਇਹ ਫਿਕਸ ਰੇਟ ਹੈ। 40% ਟਾਇਰ ਨੇ ਜੀ, ਏਰੀਆ ਮੈਸਰਖਾਨਾ ਬਠਿੰਡਾ। 75892 18992, 75892 18992, ਇਸ ਨੰਬਰ ਤੇ ਫੋਨ ਕਰਕੇ 60 ਫਾਰਮ ਟਰੈਕ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਪਲਾਟ ਵਿਕਾਊ ਹੈ ਜੀ 31 ਮਰਲੇ ਦਾ, ਤਰਨਤਾਰਨ ਬਠਿੰਡਾ ਰੋਡ, ਤਰਨਤਾਰਨ ਸ਼ਹਿਰ ਤੋਂ 6 ਕਿਲੋਮੀਟਰ, ਰੇਟ ਹੈ ਜੀ 3 ਲੱਖ ਮਰਲੇ ਦਾ, ਸ਼ੇਰੋਂ ਸ਼ੂਗਰ ਮਿਲ ਵਾਲੇ ਰੋਡ ਤੇ। ਤੇ ਨੰਬਰ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਨੋਟ ਕਰ ਲਓ ਜੀ, 81464 27910, ਦੂਜਾ ਜੀ 9501723145। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਪਲਾਟ ਹੈ ਜਿਹੜੇ ਖਰੀਦ ਸਕਦੇ ਹੋ ਜੀ। 90 ਕਿੱਲੇ ਜ਼ਮੀਨ ਵਿਕਾਊ ਹੈ ਜੀ ਲਿੰਕ ਰੋਡ ਤੇ। ਸਾਰੀ ਜਾਣਕਾਰੀ ਤੁਹਾਨੂੰ ਵੀਡੀਓ 'ਚ ਦੇਵਾਂਗੇ, ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤੇ ਪੂਰੀ ਜ਼ਰੂਰ ਦੇਖ ਲਿਓ। 90 ਕਿੱਲੇ ਜ਼ਮੀਨ ਵਿਕਾਊ ਹੈ ਲਿੰਕ ਰੋਡ ਤੇ ਜੀ, ਸਾਰੀ ਜ਼ਮੀਨ ਝੋਨੇ ਵਾਲੀ ਜ਼ਮੀਨ ਹੈ, ਚਾਰ ਮੋਟਰਾਂ ਨੇ ਤੇ ਨਹਿਰ ਦਾ ਪਾਣੀ ਹੈ, ਠੇਕਾ 70,000, ਰੇਟ ਹੈ ਜੀ 35 ਲੱਖ ਕਿੱਲੇ ਦਾ, ਏਰੀਆ ਜੀ ਸਮਾਣਾ ਪਟਿਆਲਾ। 95488 60000, 95488 60000, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜ਼ਮੀਨ ਹੈ ਜਿਹੜੀ ਖਰੀਦ ਸਕਦੇ ਹੋ ਜੀ। 70,000 ਠੇਕਾ ਜੀ ਤੇ ਰੇਟ ਇਹਦਾ 35 ਲੱਖ ਕਿੱਲੇ ਦਾ ਜੀ। ਲੋਕੇਸ਼ਨ ਹੈ ਜ਼ਮੀਨ ਦੀ ਸਮਾਣਾ ਪਟਿਆਲਾ ਜੀ, ਨਹਿਰ ਦਾ ਪਾਣੀ ਹੈ ਵਧੀਆ ਖੁੱਲਾ, ਚਾਰ ਮੋਟਰਾਂ ਨੇ ਜੀ, ਸਾਰਾ ਵਾਹਣ ਝੋਨੇ ਵਾਲਾ, ਲਿੰਕ ਰੋਡ ਦੇ ਉੱਤੇ ਹੈ ਜੀ, 90 ਕਿੱਲੇ ਜ਼ਮੀਨ ਹੈ ਜੀ। ਇੱਕ ਵਾਰੀ ਨੰਬਰ ਫੇਰ ਨੋਟ ਕਰ ਲਓ ਜੀ, 9548860000। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜ਼ਮੀਨ ਨੂੰ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਕਿ ਕਿੱਥੋਂ ਕਿੱਥੋਂ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ। ਨਵੇਂ ਆਏ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਜਿਹੜੇ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦਾ ਤੁਸੀਂ ਅੱਗੇ ਤੋਂ ਵੀ ਏਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਨੂੰ ਜਰੂਰ ਦੱਸਿਆ ਕਰੋ ਜੀ ਕਿ ਕਿਹੜੇ ਏਰੀਏ ਦੇ ਵਿੱਚ ਤੁਹਾਨੂੰ ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਚਾਹੀਦੀਆਂ ਨੇ, ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ। ਕੋਸ਼ਿਸ਼ ਕਰਾਂਗੇ ਕਿ ਅਗਲੀ ਆਉਣ ਵਾਲੀ ਵੀਡੀਓ ਤੁਹਾਡੇ ਏਰੀਏ ਦੀ ਅਸੀਂ ਲੈ ਕੇ ਆ ਸਕੀਏ ਜੀ। ਤੇ ਚੈਨਲ ਦੇ ਨਾਲ ਜੁੜਨ ਦੇ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਏਦਾਂ ਹੀ ਸਪੋਰਟ ਕਰੋਗੇ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਇਸੇ ਤਰ੍ਹਾਂ। ਜਲਦੀ ਹੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਕੰਡਿਆਲੀ ਤਾਰ ਕਰਨ ਵਾਲੇ ਬਾਈ ਖੰਭੇ ਵਿਕਾਊ ਨੇ। ਜੇ ਕਿਸੇ ਵੀਰ ਨੂੰ ਬਾੜ ਕਰਨ ਵਾਲੇ ਖੰਭਿਆਂ ਦੀ ਲੋੜ ਹੋਵੇ ਤਾਂ ਸੰਪਰਕ ਕਰ ਸਕਦਾ ਹੈ। 8054472578। ਮੋਬਾਈਲ ਨੰਬਰ ਦੁਬਾਰਾ ਨੋਟ ਕਰ ਲਓ ਜੀ, 8054472578। ਜੇ ਕਿਸੇ ਭੈਣ ਭਾਈ ਨੂੰ ਖੇਤ ਵਿੱਚ ਬਾੜ ਕਰਨ ਵਾਲੇ ਖੰਭਿਆਂ ਦੀ ਲੋੜ ਹੈ ਤਾਂ ਸੰਪਰਕ ਕਰੋ। ਪਿੰਡ ਨਰੂਆਣਾ, ਜ਼ਿਲ੍ਹਾ ਬਠਿੰਡਾ। Phone number 8054472578।